ਯੋਜਨਾ ਦੇ ਤਹਿਤ ਗਰੀਬਾਂ ਨੂੰ ਦਿੱਤੇ ਮਕਾਨ ਦੇ ਵਿੱਚ ਨਰਕ ਵਰਗੀ ਜ਼ਿੰਦਗੀ ਹੋਈ ਪਈ ਹੈ। ਸੀਵਰੇਜ ਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਠੱਪ ਹੋਣ ਦੇ ਕਰਕੇ ਇਲਾਕੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਗੰਦਗੀ ਫੈਲੀ ਹੋਈ ਹੈ। ਦੱਸਦੇ ਕਿ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਯੋਜਨਾ ਦੇ ਤਹਿਤ ਗਰੀਬੀ ਰੇਖਾ ਵਾਲਿਆਂ ਨੂੰ ਪੱਚੀ ਗੱਜ ਦੇ ਮਕਾਨ ਦਿੱਤੇ ਗਏ ਨੇ, ਪਰੰਤੂ ਇੱਥੇ ਬਹੁਤ ਬੁਰੇ ਹਾਲ ਨੇ। ਸੀਵਰੇਜ ਦੀ ਸਪਲਾਈ ਬੰਦ ਹੋਣ ਦੇ ਕਰਕੇ ਇਲਾਕੇ ਦੇ ਵਿੱਚ ਗੰਦਗੀ ਫੈਲੀ ਹੋਈ ਹੈ ਤੇ ਪੂਰਾ ਵਿਭਾਗ ਤੇ ਅਧਿਕਾਰੀਆਂ ਸੀਵਰੇਜ ਦੇ ਪਾਣੀ ਦੇ ਬਿੱਲ ਭਰਨ ਦੇ ਵਾਸਤੇ ਕਹਿ ਰਹੇ ਨੇ।
ਮਹਿੰਦਰ ਸਿੰਘ ਹੈ ਜੀ।
ਅੱਛਾ।
ਮੈਂ ਦੋ ਸੌ ਗਿਆਰਾਂ ਨੰਬਰ ਫਲੈਟ 'ਚ ਰਹਿ ਰਿਹਾ। ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਜੀ। ਅੱਛਾ, ਸਾਨੂੰ ਸਾਰੀ ਹੋਇਆ ਜੀ, ਨਾ ਤਾਂ ਉਰੇ ਜਿਹੜੀ ਮਤਲਬ ਭੱਜਿਆ ਜੀ ਉਹਨੂੰ ਕੋਈ ਰਿਪੇਅਰ ਕਰਨ ਵਾਲਾ, ਨਾ ਵਾਟਰ ਸਪਲਾਈ, ਵਾਟਰ ਸਪਲਾਈ ਵੀ ਪ- ਪੂਰੇ ਸਹੀ ਤਰੀਕੇ ਨਾਲ ਨਹੀਂ। ਅੱਛਾ, ਸੀਵਰੇਜ ਦਾ ਵੀ ਅ, ਬਹੁਤ ਬੁਰਾ ਹਾਲ ਹੈ ਜੀ।
ਬਿਮਾਰ ਹੈ ਬੰਦੇ।
ਰਣਜੀਤ ਕੌਰ ਜੀ।
ਕਿੰਨੇ?
ਸਾਨੂੰ ਚਾਰ ਸਾਲ ਹੋ ਗਏ ਜੀ ਸਰਕਾਰੀ ਅੰਡਰਾਂ ਦੀ ਇਹ ਹੈਗੇ ਆ ਪੰਜਾਬ- ਪ੍ਰਧਾਨ ਮੰਤਰੀ ਸ਼ਹਿਰੀ ਯੋਜਨਾ ਦੇ ਅਧੀਨ ਸਾਨੂੰ ਕੁਆਟਰ ਮਿਲੇ ਨੇ। ਇਹ ਸਾਰੇ ਪੱਚੀ ਪੱਚੀ ਗੱਜ ਸਾਨੂੰ ਕੁਆਟਰ ਮਿਲੇ ਹੋਏ ਨੇ ਤੇ ਇਹਨਾਂ ਦੇ ਵਿੱਚ ਸਾਨੂੰ ਇਹ ਕਹਿੰਦੇ ਨੇ ਸਾਨੂੰ ਸੀਵਰੇਜ ਦਾ ਬਿੱਲ ਪੇ ਕਰੋ ਤੇ ਸਟਰੀਟ ਲਾਈਟਾਂ ਦਾ ਬਿੱਲ ਪੇ ਕਰੋ। ਇਹ ਪੁੱਡਾ ਵਾਲੇ ਕਹਿੰਦੇ ਨੇ ਜੀ। ਆਹ ਤੇ ਸਾਡੇ ਬਹੁਤ ਬੁਰੇ ਹਾਲ ਨੇ ਜੀ। ਗਰੀਬੀ ਰੇਖਾ ਤੋਂ ਸਾਨੂੰ ਹੇਠ ਕੁਆਟਰ ਮਿਲੇ ਹੋਏ ਨੇ ਤੇ ਉਸ ਦੇ ਵੀ ਵਿੱਚ ਅਸੀਂ ਜੇ ਗਰੀਬੀ ਰੇਖਾ ਤੋਂ ਹੇਠ ਸਾਨੂੰ ਕੁਆਟਰ ਦਿੱਤੇ ਗਏ ਨੇ ਤਾਂ ਅਸੀਂ ਬਿੱਲ ਕਿੱਥੋਂ ਭਰੀਏ? ਅਸੀਂ ਬੱਚੇ ਪਾਲੀਏ ਜਾਂ ਬਿੱਲ ਭਰੀਏ? ਹੁਣ ਦੇਖੋ ਜੀ, ਸਾਡਾ ਤਿੰਨ ਮਹੀਨੇ ਹੋ ਗਏ। ਆ ਦੇਖੋ ਸੀਵਰੇਜ ਦਾ ਸਾਡਾ ਬੁਰਾ ਹਾਲ ਹੈ। ਘਰਾਂ ਦੇ ਅੰਦਰ ਵੜ ਕੇ ਦੇਖ ਲਓ, ਫਲੱਸ਼ਾਂ ਦਾ ਬੁਰਾ ਹਾਲ ਹੈ, ਸਾਰਾ ਬੁਰਾ ਹਾਲ ਹੋਇਆ ਪਿਆ ਜੀ। ਆਹ ਪੈਪ ਟੁੱਟੇ ਹੋਏ, ਜਿਹੜੀ ਚੀਜ਼ ਟੁੱਟਦੀ ਹੈ ਕਹਿੰਦੇ ਤੁਸੀਂ ਕਰਵਾਉਣਾ, ਜੋ ਕੁਝ ਕਰਵਾਉਣਾ ਤੁਸੀਂ ਕਰਵਾਉਣਾ ਜੀ। ਸਾਰਾ ਸਾਡੇ ਹਵਾਲੇ ਕਰਤਾ। ਕਹਿੰਦੇ ਆਪਣੀ ਕਮੇਟੀਆਂ ਬਣਾਓ, ਮੈਂਬਰੀਆਂ ਬਣਾਓ ਤੇ ਆਪ ਤੁਸੀਂ ਆਪ ਉਹ ਕਰੋ। ਜੇ ਅਸੀਂ ਕੁਝ ਕਰਦੇ ਆ ਤਾਂ ਕਹਿੰਦੇ ਸਾਡਾ ਹੱਕ ਹੈ, ਪੁੱਡਾ ਵਾਲੇ ਕਹਿੰਦੇ ਆ ਸਾਡੇ ਅੰਡਰ ਹੈ। ਜਦੋਂ ਬਿੱਲ ਭਰਨ ਦੀ ਵਾਰੀ ਆਉਂਦੀ ਤਾਂ ਕਹਿੰਦੇ ਤੁਸੀਂ ਭਰਨੇ ਆ ਬਿੱਲ। ਛੇ ਮਹੀਨੇ ਹੋ ਗਏ ਜੀ, ਅਬਲਾ ਸਾਲ ਹੀ ਹੋ ਗਿਆ। ਪਹਿਲਾਂ ਇਹਨਾਂ ਨੇ ਪਾ- ਪਾਣੀ ਬੰਦ ਕੀਤਾ ਜੀ, ਹੁਣ ਦੇਖੋ ਸੀਵਰੇਜ ਬੰਦ ਹੋਇਆ, ਤਿੰਨ ਮਹੀਨੇ ਹੋ ਗਏ, ਚਾਰ ਸ- ਅਸੀਂ ਆਹ ਗੰਦਗੀ 'ਚ ਜੂਝ ਰਹੇ ਹਾਂ, ਆ ਗੰਦਗੀ 'ਚ ਜੀ ਰਹੇ ਹਾਂ। ਬੱਚੇ ਸਾਡੇ ਬਿਮਾਰ ਹੋ ਰਹੇ ਨੇ, ਬਜ਼ੁਰਗ ਸਾਡੇ ਬਿਮਾਰ ਹੋ ਰਹੇ ਨੇ। ਇੱਥੇ ਮੱਝਾਂ ਗਾਵਾਂ ਸਾਰੇ ਇੱਥੇ ਰੁਲਦੇ ਨੇ ਜੀ ਆ ਕੇ। ਇੱਥੇ ਗੰਦਗੀ ਫੈਲਾਈ ਪਈ ਆ। ਆਹ ਦੇਖੋ, ਇੱਧਰ ਦੇਖੋ ਜੀ, ਆਹ ਦੇਖੋ ਕੀ ਹਾਲ ਆ, ਪੈਪ ਟੁੱਟੇ ਹੋਏ। ਅੱਗੇ ਜਾ ਕੇ ਦੇਖੋ ਪੈਪ ਟੁੱਟੇ ਆ, ਉਹ ਦੇਖੋ ਸਾਰਾ ਪਾਣੀ ਇੱਧਰ ਜਾ ਰਿਹਾ ਤੇ ਆਲੇ ਦੁਆਲੇ ਬਿਲਡਿੰਗ ਦੇ ਆਲੇ ਦੁਆਲੇ ਜਾ ਕੇ ਦੇਖ ਲਓ ਜੀ, ਸਾਰਾ ਟੁੱਟਿਆ ਪਿਆ।